ਕਹਿੰਦਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਪੰਥਕ ਨਹੀਂਗਾ।
ਸੁਖਬੀਰ ਸਿੰਘ ਬਾਦਲ ਨੂੰ ਮੈਂ ਪੁੱਛਣਾ ਚਾਹੁੰਦਾ ਵੀ ਤੁਸੀਂ ਪੰਥਕ ਹੋਣ ਦਾ ਦਾਅਵਾ ਕਰਦੇ ਜੇ, ਇੱਕ ਕੰਮ ਗਿਣਾ ਦਿਓ ਪੰਥ ਦਾ। ਤੁਹਾਡੇ ਤੇ ਜਿੰਨੇ ਗ਼ਦਾਰੀਆਂ ਦੇ ਟੈਗ ਲੱਗੇ ਹੋਏ ਨੇ ਨਾ, ਤੁਹਾਡੇ ਕੋਲ ਸਾਰੀ ਉਮਰ ਨਹੀਂ ਧੋਤੇ ਜਾਣੇ, ਪੀੜ੍ਹੀਆਂ ਦਰ ਪੀੜ੍ਹੀਆਂ ਨਹੀਂ ਧੋਤੇ ਜਾਣੇ।
ਐਡਵੋਕੇਟ ਸਾਹਿਬ, ਤੁਸੀਂ ਬਿਲਕੁਲ ਪਹਿਲੇ ਦਿਨ ਤੋਂ ਮਾਤਾ ਜੀ ਪਿਤਾ ਜੀ ਦੇ ਨਾਲ ਵਿਚਰ ਰਹੇ ਹੋ ਭਾਈ ਅੰਮ੍ਰਿਤਪਾਲ ਦੇ। ਸਭ ਤੋਂ ਵੱਧ ਪਿਆਰ ਕਿਹੜੇ ਹਲਕੇ ਚੋਂ ਮਿਲ ਰਿਹਾ?
ਮੈਂ ਤੇ ਜੀਰੇ 'ਚ ਹੀ ਵੇਖਿਆ ਜੀ, ਬਹੁਤ ਪਿਆਰ ਮਿਲ ਰਿਹਾ ਸਾਰੇ ਹਲਕਿਆਂ 'ਚੋਂ ਤਕਰੀਬਨ ਬਹੁਤ ਵੱਧ ਤੋਂ ਵੱਧ ਪਿਆਰ ਮਿਲ ਰਿਹਾ। ਪਰ ਇੱਥੇ ਆ ਕੇ ਤੇ ਇਦਾਂ ਲੱਗਦਾ ਆ ਕਿ ਅਸੀਂ ਭਾਈ ਸਾਹਿਬ ਦਾ ਇਹ ਪਿੰਡ ਹੀ ਜੀਰਾ ਵਾ, ਵੀ ਭਾਈ ਸਾਹਿਬ ਦਾ ਹਲਕਾ ਹੀ ਜੀਰਾ ਵਾ।
ਹਾਂ
ਕੋਈ ਪਿੰਡ ਇਦਾਂ ਦਾ ਨਹੀਂ ਭਾਜੀ ਜਿੱਥੇ ਭਾਈ ਸਾਹਿਬ ਦੀ ਨਹੀਂ ਸਪੋਰਟ ਹੋ ਰਹੀ।
ਜੀ,
ਸਾਰਾ ਪਿੰਡਾਂ ਦੇ ਪਿੰਡ 'ਚ ਮਤੇ ਪੈਣ ਡੇ ਆ ਵੀ ਜੀਰੇ ਤੋਂ ਅਸੀਂ ਵੱਡੀ ਲੀਡ ਜਾਵਾਂ। ਮੈਨੂੰ ਤਾਂ ਲੱਗਦਾ ਵੀ ਸਾਰੇ ਭਾਰਤ 'ਚੋਂ ਜਿਹੜੀ ਖਡੂਰ ਸਾਹਿਬ ਦੀ ਸੀਟ ਹੈ ਨਾ, ਪਹਿਲੇ ਨੰਬਰ ਤੇ ਆਊਗੀ।
ਵਾਹ ਜੀ ਵਾਹ। ਵੇਖੋ, ਇਹਨਾਂ ਨੇ ਅੱਜ ਦਾਅਵਾ ਕਰਤਾ, ਐਡਵੋਕੇਟ ਨੇ, ਕਾਨੂੰਨੀ ਮਾਹਰ ਵੀ ਨੇ ਕਾਨੂੰਨ ਦੇ ਕਹਿੰਦੇ, ਪਰ ਮੈਨੂੰ ਇਉਂ ਲੱਗਦਾ ਵੀ ਜਿਵੇਂ ਲੋਕਾਂ ਦਾ ਪਿਆਰ ਵੇਖਦਾ ਵੀ ਸਭ ਤੋਂ ਵੱਧ ਜਿਹੜੀ ਇਹ ਲੀਡ ਜਿਹੜੀ ਇਹ ਖਡੂਰ ਸਾਹਿਬ ਹਲਕੇ ਤੋਂ ਮਿਲੇਗੀ। ਜਿਵੇਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਕਿਸੇ ਵੇਲੇ ਇੱਕ ਰਿਕਾਰਡ ਪੈਦਾ ਕੀਤਾ ਸੀ, ਉਹ ਰਿਕਾਰਡ ਨੂੰ ਜੇ ਦੁਬਾਰਾ ਕਾਇਮ ਕਰਨਾ ਹੈ ਤੇ ਇਹ ਮਤਲਬ ਐਡਵੋਕੇਟ ਸਾਹਿਬ ਨੇ ਕਿਹਾ ਵੀ ਹੋ ਸਕਦਾ ਭਾਈ ਅੰਮ੍ਰਿਤਪਾਲ ਸਿੰਘ ਦਾ ਹੋਵੇ। ਆਹ ਵੇਖਦੇ ਤੁਸੀਂ, ਵੇਖੋ ਸਟੇਜ ਦੇ ਉੱਪਰ ਹੀ ਪੈਰ ਧਰਨ ਨੂੰ ਜਗ੍ਹਾ ਨਹੀਂ, ਆਹ ਪੈਲਸ ਵੀ ਸਾਰਾ ਬੋਲੇ, ਬਾਹਰ ਵੀ ਵੇਖੋ ਸੰਗਤ ਆਪ ਮਹਾਰੇ ਇਕੱਠ ਹੈ ਜੀ। ਇਹ ਸਾਰਾ ਆਪ ਮਹਾਰੇ ਇਕੱਠ ਹੈ, ਆਮ ਲੀਡਰਾਂ ਨੂੰ ਇਕੱਠ ਕਰਨਾ ਪੈਂਦਾ।
ਹਾਂਜੀ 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 ਆਪ
ਇਹ ਜਿਹੜਾ ਆਪ ਮਹਾਰੇ ਹੋਇਆ ਫਿਰਦਾ, ਕੀ ਕਹਿੰਦੇ ਜੀ?
ਇਹਦੇ ਲੋਕਾਂ 'ਚ ਬਹੁਤ ਪ੍ਰੇਮ ਆ ਅੰਮ੍ਰਿਤਪਾਲ ਦਾ, ਆਪਦੇ ਆਪ ਆ ਰਹੇ ਲੋਕੀ, ਬੱਚੇ, ਬੁੜੀਆਂ ਹੈ, ਬੀਬੀਆਂ ਸਾਡੀਆਂ, ਬਜ਼ੁਰਗ ਸਾਰੇ ਅੰਮ੍ਰਿਤਪਾਲ ਤੋਂ ਇਹ ਗੱਲ ਹੀ ਨਹੀਂ ਕਰਦੇ ਕੋਈ ਜੀ।
ਜੀ ਜੀ ਜੀ
ਸਾਰੇ ਹਲਕੇ ਜੀ ਬਹੁਤ ਜ਼ਿਆਦਾ ਹਵਾ ਅੰਮ੍ਰਿਤਪਾਲ ਦੀ।
ਜੀ ਜੀ ਹਾਂਜੀ, ਕਿਹਨੂੰ ਮੌਕਾ ਦੇ ਰਹੇ ਹੋ,
ਹਾਂਜੀ।
ਭਾਈ ਜੀ ਅੰਮ੍ਰਿਤਪਾਲ ਸਿੰਘ ਜੀ ਨੇ ਜੀ, ਕਿਉਂਕਿ ਦੇਖੋ ਦੂਜੀਆਂ ਪਾਰਟੀਆਂ ਨੂੰ ਆਪਾਂ ਕਿੰਨਾ ਚਿਰ ਮੌਕਾ ਦੇ ਕੇ ਦੇਖ ਲਿਆ।
ਕਿਹੜੀ ਗੱਲੋਂ?
ਬਾਦਲਾਂ ਦੇ ਰਾਜ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਕੋਈ ਉਹਦਾ ਇਨਸਾਫ ਨਹੀਂ। ਭਗਵੰਤ ਮਾਨ ਆਇਆ, ਕੈਪਟਨ ਨੇ ਗੁਟਕੇ ਦੀ ਸਹੁੰ ਖਾ ਲਈ, ਗੁਟਕਾ ਸਾਹਿਬ ਦੀ ਸਹੁੰ ਖਾ ਕੇ ਮੁੱਕਰ ਗਏ, ਕਿਸੇ ਨੇ ਕੋਈ ਇਨਸਾਫ ਨਹੀਂ ਕੀਤਾ।
ਜੀ ਜੀ
ਜੇ ਆਸ ਆ ਨੌਜਵਾਨਾਂ ਨੂੰ ਜਿਹੜੇ ਨਸ਼ੇ ਨਾਲ ਰੁੱਝੇ ਸੀਗੇ, ਮੇਰੇ ਵਰਗੇ, ਮੈਂ ਵੀ ਰਿਹਾ ਇਸ ਕੰਮ 'ਚ, ਪਰ ਜੇ ਹੁਣ ਆਸ ਸਾਨੂੰ ਬੱਝੀ ਆ ਭਾਈ ਅੰਮ੍ਰਿਤਪਾਲ ਸਿੰਘ ਦੇਖਦੇ ਆ, ਇਸ ਕਰਕੇ।
ਜੀ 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 ਹਾਂਜੀ, ਨੌਜਵਾਨਾਂ ਨੂੰ ਮੌਕਾ ਦੇ ਰਹੇ ਹੋ?
ਅੰਮ੍ਰਿਤਪਾਲ ਨੂੰ ਜੀ।
ਅੱਛਾ, ਕਿਹੜੀ ਗੱਲੋਂ,
ਹਾਂਜੀ,
ਕਿਹੜੀ ਗੱਲੋਂ ਮੌਕਾ ਦੇ ਰਹੇ ਹੋ?
ਕੋਈ ਨਹੀਂ ਜੀ, ਕੋਈ ਦੇਸ਼ ਦਾ ਸ- ਸਵਾਰਨਗੇ ਜੀ।
ਅੱਛਾ, ਦੇਖੋ ਹਰੇਕ ਨੂੰ ਆਸ ਹੈ ਵੀ ਉਹ ਦੇਸ਼ ਦਾ ਕੁਝ ਨਾ ਕੁਝ ਸਵਾਰਨਗੇ। ਹਾਂਜੀ ਹਾਂਜੀ, ਨੌਜਵਾਨੋ ਕਿਹਨੂੰ ਮੌਕਾ ਦੇ ਰਹੇ ਇਸ ਵਾਰ,
ਭਾਈ ਅੰਮ੍ਰਿਤਪਾਲ ਸਿੰਘ ਨੂੰ ਜੀ।
ਕਿਉਂ?
ਆਪਾਂ ਦੂਜੀਆਂ ਸਰਕਾਰਾਂ ਵੇਖੀਆਂ, ਕਿਸੇ ਨੇ ਨਸ਼ਾ ਲਿਆਂਦਾ, ਕਿਸੇ ਨੇ ਆਪਣੀਆਂ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕਰਾਈਆਂ ਜੀ। ਹੁਣ ਆਪਾਂ ਇਹਨਾਂ ਨੂੰ ਲਿਆਉਣਾ ਜੀ, ਨਸ਼ੇ ਛੁਡਾ ਰਹੇ ਸੀ ਨੌਜਵਾਨਾਂ ਦੇ।
ਸੋ ਹਰ ਨੌਜਵਾਨ ਕਹਿ ਰਿਹਾ ਵੀ ਉਹਨਾਂ ਨਸ਼ੇ ਛਡਾਏ, ਹਾਲਾਂਕਿ ਇਹ ਕੰਮ ਸਰਕਾਰਾਂ ਦਾ ਸੀ, ਪਰ ਹਰੇਕ ਨੌਜਵਾਨ ਦੇ ਦਿਲਾਂ ਦੇ ਵਿੱਚ ਜੇ ਉਸ ਨੌਜਵਾਨ ਨੇ ਥਾਂ ਬਣਾਈ ਭਾਈ ਅੰਮ੍ਰਿਤਪਾਲ ਨੇ, ਉਹਨੇ ਇੱਕ ਲਹਿਰ ਚਲਾਈ, ਆਉਂਦਿਆਂ ਵਹੀਰਾਂ ਕੱਢੀਆਂ, ਲੋਕ ਬੱਚਿਆਂ ਨੂੰ ਅੰਮ੍ਰਿਤਪਾਨ ਕਰਵਾਇਆ, ਨਸ਼ੇ ਵਾਲੇ ਪਾਸਿਓਂ ਉਹ ਨਸ਼ੇ ਦੀ ਦਲਦਲ ਦੇ ਵਿੱਚੋਂ ਬਾਹਰ ਕੱਢਣ ਦਾ ਯਤਨ ਕੀਤਾ। ਸੋ ਉਦੋਂ ਬਾਅਦ ਉਹ ਤੁਹਾਨੂੰ ਪਤਾ ਹੈ ਵੀ ਅਜਨਾਲਾ ਕਾਂਡ ਵਾਪਰਦਾ, ਐਨ ਐਸ ਏ ਲੱਗਦੀ ਏ। ਸੋ ਅੱਜ ਲੋਕਾਂ ਦੇ ਵਿੱਚ ਰੋਸ ਏ ਵੀ ਇੰਨਾ ਕਸੂਰ ਨਹੀਂ ਸੀ ਜਿੱਡੀਆਂ ਵੱਡੀਆਂ ਧਾਰਾਵਾਂ ਠੋਕ ਦਿੱਤੀਆਂ ਗਈਆਂ।